ਗੁਰੂ ਸਾਹਿਬ ਕੀ ਕਾਰਨ ਸਮਝਦੇ ਹੋ ਕਿ ਜਿਹੜੇ ਏਡੇ ਵੱਡੇ ਵੱਡੇ ਥੰਮਟ ਆਏ ਗੁਰੂ ਰਾਮਦਾਸ ਪਾਤਸ਼ਾਹ ਦੀ ਦਾਸ ਤੇ ਕਿਰਪਾ ਹੋਈ ਹੈ ਕਿ ਅੱਜ ਇੱਥੇ ਗੁਰੂ ਸਾਹਿਬ ਦੇ ਚਰਨ ਪਵਿੱਤਰ ਦਾ ਮੌਕਾ ਮਿਲਿਆ ਸੰਗਤ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ ਉਹ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਆ ਦਾਸ ਨੂੰ ਮੌਕਾ ਦਿੱਤਾ ਪੰਜਾਬ ਦੀ ਦੇਸ਼ ਦੀ ਕੌਮ ਦੀ ਚੜ੍ਹਦੀ ਕਲਾ ਲਈ ਅਰਦਾਸ ਕੀਤੀ ਆ ਸੋ ਗੁਰੂ ਸਾਹਿਬ ਮਿਹਰਬਾਨ ਆ ਜੀ ਮੈਂ ਤਾਂ ਸ਼ੁਕਰ ਹੀ ਕਰਦਾ ਸ਼ੁਕਰ ਹੀ ਕਰਦਾ ਸ਼ੁਕਰ ਹੀ ਕਰਦਾ ਸਰਵਾ ਸਾਹਿਬ ਜਿਸ ਤਰ੍ਹਾਂ ਤੋਂ ਪੰਜਾਬ ਦੇ ਨੂੰ ਜਹਾਨ ਆਏ ਨੇ ਤਿੰਨ ਸੀਟਾਂ ਮਿਲਿਆ ਨੇ ਆਮ ਆਦਮੀ ਪਾਰਟੀ ਪਾਰਨ ਵਿੱਚ ਤਾਂ 94 ਹੋ ਗਏ ਨੇ ਕੀ ਕਹਿਣਾ ਚਾਹੋਗੇ ਬਾ ਗੁਰੂ ਸਾਹਿਬ ਮਿਹਰ ਰੱਖਣ ਔਰ ਪੰਥ ਦੇ ਪੰਜਾਬ ਦੀ ਚੜ੍ਹਦੀ ਕਲਾ ਲਈ ਕੰਮ ਕਰਾਉਣ ਦੀ ਔਰ ਸਾਰਿਆਂ ਨੂੰ ਵਧਾਈਆਂ ਨਵੇਂ ਪ੍ਰਧਾਨ ਸਾਹਿਬ ਕਿਸ ਤਰ੍ਹਾਂ ਕੰਮ ਕਰਨ ਗਿਆ ਜੀ ਹੁਣ ਪੁਰਾਣੇ ਪ੍ਰਧਾਨ ਸਾਹਿਬ ਦੀ ਛੁੱਟੀ ਹੋ ਗਈ ਤਾਂ ਨਵੇਂ ਪ੍ਰਧਾਨ ਸਾਹਿਬ ਆ ਗਏ ਨੇ ਕਿੰਝ ਤਾਂ ਚੱਲਦੀ ਰਹਿੰਦੀ ਹੈ ਜੀ ਬਾਕੀ ਗੁਰੂ ਸਾਹਿਬ ਦੀ ਕਿਰਪਾ ਹੋਣੀ ਹੈ ਇਹਦੀ ਸਾਰਿਆਂ ਤੇ ਸਭ ਲਈ ਸਭ ਦੇ ਸਾਂਝੇ ਹੋ ਕੇ ਕੰਮ ਕਰਨਾ ਸੰਧਵਾ ਸਾਹਿਬ ਕੀ ਕਾਰਨ ਸਮਝਦੇ ਹੋ ਕਿ ਜਿਹੜੇ ਵੱਡੇ ਵੱਡੇ ਥੰਮਟਾਏ ਗਏ ਨੇ ਜੇ ਸੰਧ ਉਹਨਾਂ ਨਾਲ ਵਾਜੂਨ ਅੱਧੀ ਗੱਲ ਕੀਤੀ ਜਾਵੇ ਜਾਂ ਮੀਤ ਉਹਨਾਂ ਦੀ ਗੱਲ ਕੀਤੀ ਆ ਬਹੁਤ ਵੱਡੇ ਵੱਡੇ ਨਾਂ ਜਿਹੜੇ ਨੇ ਉਹ ਠਾਏ ਗਏ ਨੇ ਕੀ ਕਹਿੰਦਾ ਬੰਦੇ ਕਾਰਨ ਕਿਸੇ ਬੰਦੇ ਇਹ ਤਾਂ ਜੀ ਹੁਣ ਸੰਗਤ ਦੀ ਮਰਜ਼ੀ ਆ ਜੀ ਨੂੰ ਮਰਜ਼ੀ ਪਾਤਸ਼ਾਹੀਆਂ ਦੇ ਦੇ ਜੀ ਨੂੰ ਮਰਜ਼ੀ ਰੋਲ ਦੇ ਇਹ ਤਾਂ ਸੰਗਤ ਦੀ ਮਰਜ਼ੀ ਹੈ ਇਹ ਤਾਂ ਤੁਹਾਨੂੰ ਜਾਦੇ ਪਤਾ ਜੀ ਮੇਰੇ ਨਾਲੋਂ ਜਿਹੜਾ ਸਾਹਿਬ ਸਮਾਣੇ ਦੇ ਵਿੱਚੋਂ ਜਿਹੜਾ ਸਿੰਘ ਟਾਵਰ ਤੇ ਚੜ ਕੇ ਬੈਠਾ 40 ਦਿਨਾਂ ਤੱਕ ਉੱਤੇ ਠੰਡ ਚ ਬੈਠਾ ਉਹਦੇ ਵਾਸਤੇ ਕੋਈ ਆਦਾ ਨਾਰਾ ਵਜਾ ਨਹੀਂ ਪੰਜਾਬ ਚ ਜਿਦਾਂ ਦਾ ਵਜਣਾ ਚਾਹੀਦਾ ਸੀ ਦੇਖੋ ਜੀ ਪੰਥ ਲਈ ਪੰਜਾਬ ਲਈ ਹਮੇਸ਼ਾ ਹੀ ਸਾਰੀ ਸਰਕਾਰ ਤਤਪਰ ਹੈ ਦਾਸ ਵੀ ਲੱਗਿਆ ਹੋਇਆ ਤੁਸੀਂ ਦੇਖੋ ਵੀ ਕਿੱਡੀ ਵੱਡੀ ਕਿਰਪਾ ਕੀਤੀ ਆ ਇਹ ਸਰਕਾਰ ਤੇ ਗੁਰੂ ਸਾਹਿਬ ਨੇ ਜੀ ਬਿਨਾ ਕਿਸੇ ਰਾਜਨੀਤੀ ਦੀ ਪ੍ਰਵਾਹ ਕਰਦਿਆਂ ਹੋਇਆ ਪਹਿਲੀਆਂ ਦੋਨਾਂ ਸਰਕਾਰਾਂ ਨੇ ਇਹ ਕੰਮ ਨਹੀਂ ਕੀਤਾ ਸੀ ਜਿਹੜਾ ਕੰਮ ਇਹ ਸਰਕਾਰ ਤੋਂ ਗੁਰੂ ਸਾਹਿਬ ਨੇ ਕਰਵਾਇਆ ਹੈ ਉਹ ਜਿਹੜੀ ਬੇਅਦਬੀਆਂ ਕਰਨ ਵਾਲਿਆਂ ਦੇ ਖਿਲਾਫ ਪ੍ਰੋਸੀਕਿਊਸ਼ਨ ਸੈਂਕਸ਼ਨ ਜਿਹੜੀ ਹੋਈ ਹੈ ਉਹ ਬੜੀ ਵੱਡੀ ਕਿਰਪਾ ਕੀਤੀ ਹੈ ਮੈਂ ਦਾ ਸ਼ੁਕਰਗੁਜ਼ਾਰ ਹਾਂ ਗੁਰੂ ਸਾਹਿਬ ਦਾ ਜੁਣਾ ਆ ਰਹੀਆਂ ਜੀ ਨਿਗਮ ਤੋਂ ਇਹਨਾਂ ਦੀ ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ ਜੀ ਦੇਖੋ ਜੀ ਸਪੀਕਰ ਦਾ ਸਾਂਝਾ ਹੁੰਦਾ ਸਾਰਿਆਂ ਦਾ ਮੈਂ ਤਾਂ ਕਹਿੰਦਾ ਵੀ ਸਾਰਿਆਂ ਨੂੰ ਕਹਿੰਦਾ ਵੀ ਤਿਆਰੀਆਂ ਕਰਕੇ ਵੱਧ ਤੋਂ ਵੱਧ ਸੇਵਾ ਕਰੋ ਲੋਕਾਂ ਦੀ ਤੇ ਲੋਕ ਜਿਹੜਾ ਵੱਧ ਸੇਵਾ ਕਰਨ ਵਾਲਾ ਉਹਨੂੰ ਚੁਣ ਲੈ ਗੁਰੂ ਰਾਮਦਾਸ ਪਾਤਸ਼ਾਹ ਤਾਰਨੂ ਦੀ ਦਾਸ ਤੇ ਕਿਰਪਾ ਹੋਈ ਆ ਕਿ ਅੱਜ ਇੱਥੇ ਗੁਰੂ ਸਾਹਿਬ ਦੇ ਚਰਨ ਪਰਸਨ ਦਾ ਮੌਕਾ ਮਿਲਿਆ ਸੰਗਤ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ ਔਰ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਆ ਦਾਸ ਨੂੰ ਮੌਕਾ ਦਿੱਤਾ ਪੰਜਾਬ ਦੀ ਦੇਸ਼ ਦੀ ਕੌਮ ਦੀ ਚੜ੍ਹਦੀ ਕਲਾ ਲਈ ਅਰਦਾਸ ਕੀਤੀ ਆ ਸੋ ਗੁਰੂ ਸਾਹਿਬ ਮਿਹਰਬਾਨ ਆ ਜੀ ਮੈਂ ਤਾਂ ਸ਼ੁਕਰ ਹੀ ਕਰਨਾ ਸ਼ੁਕਰ ਹੀ ਕਰਨਾ ਸ਼ੁਕਰ ਹੀ ਕਰਨਾ ਸਦਵਾ ਸਾਹਿਬ ਜਿਸ ਤਰ੍ਹਾਂ ਤੋਂ ਪੰਜਾਬ ਦੇ ਨੂੰ ਜਹਾਨ ਆਏ ਨੇ ਤਿੰਨ ਸੀਟਾਂ ਮਿਲਿਆ ਨੇ ਆਮ ਆਦਮੀ ਪਾਰਟੀ ਦੇ ਪਾਰਨ ਵੀ ਤਾਂ 94 ਹੋ ਗਏ ਨੇ ਕੀ ਕਹਿਣਾ ਚਾਹੋਗੇ ਜੀ ਬਾ ਗੁਰੂ ਸਾਹਿਬ ਮੇਹਰ ਰੱਖਣ ਔਰ ਪੰਥ ਤੇ ਪੰਜਾਬ ਦੀ ਚੜ੍ਹਦੀ ਕਲਾ ਲਈ ਕੰਮ ਕਰਾਉਣ ਦੀ ਔਰ ਸਾਰਿਆਂ ਨੂੰ ਵਧਾਈਆਂ ਨਵੇਂ ਪ੍ਰਧਾਨ ਸਾਹਿਬ ਕਿਸ ਤਰ੍ਹਾਂ ਕੰਮ ਕਰਨਗੇ ਜੀ ਹੁਣ ਪੁਰਾਣੇ ਪ੍ਰਧਾਨ ਸਾਹਿਬ ਦੀ ਛੁੱਟੀ ਹੋ ਗਈ ਤਾਂ ਨਵੇਂ ਪ੍ਰਧਾਨ ਸਾਹਿਬ ਆ ਗਏ ਨੇ ਚੇਂਜ ਤਾਂ ਜਲਦੀ ਰਹਿੰਦੀ ਹੈ ਜੀ ਬਾਕੀ ਗੁਰੂ ਸਾਹਿਬ ਦੀ ਕਿਰਪਾ ਹੋਣੀ ਹੈ ਜੀ ਸਾਰਿਆਂ ਤੇ ਸਭ ਲਈ ਸਭ ਦੇ ਸਾਂਝੇ ਹੋ ਕੇ ਕੰਮ ਕਰਨਾ ਸਰਦਾਰ ਸਾਹਿਬ ਕੀ ਕਾਰਨ ਸਮਝਦੇ ਹੋ ਕਿ ਜਿਹੜੇ ਏਡੇ ਵੱਡੇ ਵੱਡੇ ਥੰਮਟਾਏ ਗਏ ਨੇ ਜੇ ਸੰਧੂ ਨਾ ਵਾਜਣਾਂ ਦੀ ਗੱਲ ਕੀਤੀ ਜਾਵੇ ਜਾਂ ਮੀਤ ਹੇਰ ਉਹਨਾਂ ਦੀ ਗੱਲ ਕੀਤੀ ਜਾਵੇ ਬਹੁਤ ਵੱਡੇ ਵੱਡੇ ਨਾਂ ਜਿਹੜੇ ਨੇ ਉਹ ਟੈਗ ਗਏ ਨੇ ਕੀ ਕਿਸੇ ਬੰਦੇ ਕਾਰਨ ਕਿਸੇ ਬੰਦੇ ਇਹ ਤੇ ਜੀ ਹੁਣ ਸੰਗਤ ਦੀ ਮਰਜ਼ੀ ਆ ਜਿਹਨੂੰ ਮਰਜ਼ੀ ਪਾਤਸ਼ਾਹੀਆਂ ਦੇ ਦੇ ਜੀ ਨੂੰ ਮਰਜ਼ੀ ਰੋਲ ਦੇ ਇਹ ਤੇ ਸੰਗਤ ਦੀ ਮਰਜ਼ੀ ਆ ਇਹ ਤੇ ਤੁਹਾਨੂੰ ਜਾਦੇ ਪਤਾ ਜੀ ਮੇਰੇ ਨਾਲ ਨਿਕਮ ਚੋਣਾ ਸਰ ਸਮਾਣੇ ਦੇ ਵਿੱਚ ਉਹ ਜਿਹੜਾ ਸਿੰਘ ਟਾਵਰ ਤੇ ਚੜ ਕੇ ਬੈਠਾ 40 ਦਿਨਾਂ ਤੋਂ ਉੱਤੇ ਠੰਡ ਚ ਬੈਠਾ ਉਹ ਉਹਦੇ ਵਾਸਤੇ ਕੋਈ ਆਦਾ ਨਾਰਾ ਵਜਾ ਨਹੀਂ ਪੰਜਾਬ ਚ ਜਦਾਂ ਦਾ ਵਜਣਾ ਚਾਹੀਦਾ ਸੀ ਦੇਖੋ ਜੀ ਪੰਥ ਲਈ ਪੰਜਾਬ ਲਈ ਹਮੇਸ਼ਾ ਹੀ ਸਾਰੀ ਸਰਕਾਰ ਤਤਪਰ ਹੈ ਦਾਸ ਵੀ ਲੱਗਿਆ ਹੋਇਆ ਤੁਸੀਂ ਦੇਖੋ ਵੀ ਕਿੱਡੀ ਵੱਡੀ ਕਿਰਪਾ ਕੀਤੀ ਆ ਇਹ ਸਰਕਾਰ ਤੇ ਗੁਰੂ ਸਾਹਿਬ ਨੇ ਜੀ ਬਿਨਾ ਕਿਸੇ ਰਾਜਨੀਤੀ ਦੀ ਪ੍ਰਵਾਹ ਕਰਦਿਆਂ ਹੋਇਆ ਪਹਿਲੀਆਂ ਦੋਨਾਂ ਸਰਕਾਰਾਂ ਨੇ ਇਹ ਕੰਮ ਨਹੀਂ ਕੀਤਾ ਸੀ ਜਿਹੜਾ ਕੰਮ ਇਹ ਸਰਕਾਰ ਤੋਂ ਗੁਰੂ ਸਾਹਿਬ ਨੇ ਕਰਵਾਇਆ ਹੈ ਔਰ ਜਿਹੜੀ ਬੇਅਦਬੀਆਂ ਕਰਨ ਵਾਲਿਆਂ ਦੇ ਖਿਲਾਫ ਪ੍ਰੋਸੀਕਿਊਸ਼ਨ ਸੈਂਕਸ਼ਨ ਜਿਹੜੀ ਹੋਈ ਹੈ ਉਹ ਬੜੀ ਵੱਡੀ ਕਿਰਪਾ ਕੀਤੀ ਹੈ ਮੈਂ ਤਾਂ ਸ਼ੁਕਰਗੁਜ਼ਾਰ ਹਾਂ ਗੁਰੂ ਸਾਹਿਬ ਦਾ ਚੋਣਾ ਆ ਰਹੀਆਂ ਜੀ ਨਿਗਮ ਤੇ ਕਿਹਦਾ ਤਿਆਰੀਆਂ ਨੇ ਜੀ ਦੇਖੋ ਜੀ ਸਪੀਕਰ ਦਾ ਸਾਂਝਾ ਹੁੰਦਾ ਸਾਰਿਆਂ ਦਾ ਮੈਂ ਤਾਂ ਕਹਿੰਦਾ ਵੀ ਸਾਰਿਆਂ ਨੂੰ ਕਹਿੰਦਾ ਵੀ ਤਿਆਰੀਆਂ ਕਰਕੇ ਵੱਧ ਤੋਂ ਵੱਧ ਸੇਵਾ ਕਰੋ ਲੋਕਾਂ ਦੀ ਤੇ ਲੋਕ ਜਿਹੜਾ ਵੱਧ ਸੇਵਾ ਕਰਨ ਵਾਲਾ ਉਹਨੂੰ ਦੁਰਲੱਭ ਗੁਰੂ ਰਾਮਦਾਸ ਪਾਤਸ਼ਾਹ ਯਾਰ ਨੂੰ ਉਹਦੀ ਦਾਸ ਤੇ ਕਿਰਪਾ ਹੋਈ ਹੈ ਕਿ ਅੱਜ ਇੱਥੇ ਗੁਰੂ ਸਾਹਿਬ ਦੇ ਚਰਨ ਪਰਸਨ ਦਾ ਮੌਕਾ ਮਿਲਿਆ ਸੰਗਤ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ ਫਗੂ ਸਾਹਿਬ ਨੇ ਬਖਸ਼ਿਸ਼ ਕੀਤੀ ਆ ਅਰਦਾਸ ਦਾ ਮੌਕਾ ਦਿੱਤਾ ਪੰਜਾਬ ਦੀ ਦੇਸ਼ ਦੀ ਕੌਮ ਦੀ ਚੜ੍ਹਦੀ ਕਲਾ ਲਈ ਅਰਦਾਸ ਕੀਤੀ ਆ ਸੋ ਗੁਰੂ ਸਾਹਿਬ ਮਿਹਰਬਾਨ ਆ ਜੀ ਮੈਂ ਤਾਂ ਬਸ ਸ਼ੁਕਰ ਹੀ ਕਰਦਾ ਸ਼ੁਕਰ ਹੀ ਕਰਦਾ ਸ਼ੁਕਰ ਹੀ ਕਰਦਾ ਸਤਿਗੁਰੂ ਸਾਹਿਬ ਜਿਸ ਤਰ੍ਹਾਂ ਪੰਜਾਬ ਦੇ ਰੂਹਾਨ ਆਏ ਨੇ ਤਿੰਨ ਸੀਟਾਂ ਜਿਹੜੀਆਂ ਨੇ ਆਮ ਆਦਮੀ ਪਾਰਟੀ ਪਾਰਨ ਵੀ ਤਾਂ 94 ਹੋ ਗਏ ਨੇ ਕੀ ਕਹਿਣਾ ਚਾਹੋਗੇ ਜੀ ਬាទ ਗੁਰੂ ਸਾਹਿਬ ਮਿਹਰ ਰੱਖਣ ਔਰ ਪੰਤੇ ਦੇ ਪੰਜਾਬ ਦੀ ਚੜ੍ਹਦੀ ਕਲਾ ਲਈ ਕੰਮ ਕਰਾਉਣ ਦੀ ਸਾਰਿਆਂ ਨੂੰ ਵਧਾਈਆਂ ਨਵੇਂ ਪ੍ਰਧਾਨ ਸਾਹਿਬ ਕਿਸ ਤਰ੍ਹਾਂ ਕੰਮ ਕਰਨ ਗਿਆ ਜੀ ਹੁਣ ਪੁਰਾਣੇ